ਇਹ ਦੇ ਖਿਲਾਫ 11 ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਨਾਰਕੋਟਿਕਸ ਦੀ ਸਮੱਗਲਿੰਗ ਦੇ ਮਕਦਮੇ ਦਰਜ ਆ ਵੈਰੀਫਿਕੇਸ਼ਨ ਤੋਂ ਪਾਇਆ ਗਿਆ ਕਿ ਦੇ ਖਿਲਾਫ 11 ਮਕਦਮੇ ਦਰਜ ਆ ਦੇਖੋ ਜਿਹੜੀ ਅ ਅੱਜ ਦੀ ਕਾਰਵਾਈ ਆ ਇਹ ਕਾਰਵਾਈ ਮਿਸੀਪਲ ਕਾਉਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਆ ਕਿਉਂਕਿ ਇਲੀਗਲ ਜਿਹੜੀ ਐਨਕ੍ਰੋਚਮੈਂਟਸ ਹੈਗੀਆਂ ਉਹਨਾਂ ਦੀ ਡਰਾਈਵ ਚੱਲ ਰਹੀ ਆ ਉਹਦੇ ਵਿੱਚ ਜੇਕਰ ਕੋਈ ਲਾਂਡ ਆਰਡਰ ਦੀ ਸਿਚੁਏਸ਼ਨ ਆਉਂਦੀ ਆ ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ ਐਂਡ ਵੀ ਆਰ ਹੈਵਿੰਗ ਦੀ ਡਿਊਟੀ ਮੈਜਿਸਟਰੇਟ ਆਲਸੋ ਤੋ ਜਿਹੜੀ ਇਹ ਡੈਮੋਲੇਸ਼ਨ ਹੈਗੀ ਆ ਜਾਂ ਇਨਕ੍ਰੋਚਮੈਂਟ ਐਂਡ ਡੈਮੋਲੇਸ਼ਨ ਹੋ ਰਹੀ ਆ ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਿਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੇਸ਼ਨ ਜਿਹੜੀ ਹੈਗੀ ਆ ਇਨਕ੍ਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਣੀਆਂ ਹੈਗੀਆਂ ਕਾਰਵਾਈਆਂ ਕਰਦੇ ਕੋਕੜਾ ਨੂੰ ਡਰ ਨਹੀਂ ਹੈ ਕਾਨੂੰਨ ਦਾ ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕਦਮੇ ਦਰਜ ਆ ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ ਜ਼ਾਬਤੇ ਮੁਤਾਬਕ ਔਰ ਜ਼ਾਦੇ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਸਰਕਾਰ ਉਹਦਾ ਜਿਹੜੀ ਪੰਜਾਬ ਸਰਕਾਰ ਬੜੀ ਸਖਤੀ ਨਾਲ ਪੇਸ਼ ਆਵੇਗੀ ਕਿੰਨੇ ਮਕਾਨ ਜਿਹੜੇ ਹੈਗੇ ਨਸ਼ਾ ਤਿਸ ਕਰਨ ਦੇ ਆਸਟਾਈ ਜਾਦੇ ਦੇਖੋ ਇਹ ਜਿਹੜੀ ਇਲੀਗਲ ਇਨਕ੍ਰੋਚਮੈਂਟ ਹੈਗੀ ਆ ਇਹਨੂੰ ਆਇਡੈਂਟੀਫਾਈ ਲੋਕਲ ਗਵਰਨਮੈਂਟ ਵੱਲ ਕਰ ਦਿਆ ਲੋਕਲ ਗਵਰਨਮੈਂਟ ਆਇਡੈਂਟੀਫਾਈ ਕਰ ਦਈਏ ਕਿ ਇਲੀਗਲ ਇਨਕ੍ਰੋਚਮੈਂਟ ਕਿਵੇਂ ਕੀਤੀ ਗਈ ਹੈਗੀ ਆ ਫਿਰ ਉਸ ਤੋਂ ਬਾਅਦ ਆਇਡੈਂਟੀਫਾਈ ਹੋ ਜਾਂਦਾ ਕਿ ਇਹਦਾ ਅਪਰਾਧਿਕ ਪਿਸ਼ੋਕੜ ਕੀ ਆ ਕਿਉਂਕਿ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ ਪੁਲਿਸ ਅਮਦਾਦ ਦਿੱਤੀ ਜਾਵੇ ਪੁਲਿਸ ਅਮਦਾਦ ਜਦੋਂ ਅਸੀਂ ਦਿੰਨੇ ਤਾਂ ਅਸੀਂ ਆਪਣੀ ਵੈਰੀਫਿਕੇਸ਼ਨਸ ਵੱਖਰੀਆਂ ਕਰਦੇ ਆ ਸੋ ਵੈਰੀਫਿਕੇਸ਼ਨ ਤੋਂ ਪਾਇਆ ਗਿਆ ਕਿ ਦੇ ਖਿਲਾਫ 11 ਮੁਕਾਦਮੇ ਦਰਜ ਆ ਹੋਰ ਵੀ ਜਿਸ ਤਰ੍ਹਾਂ ਦੀ ਵੀ ਸਾਨੂੰ ਰਿਕੁਐਸਟ ਜਿਹੜੀ ਹੈਗੀ ਆ ਸਿਵਲ ਅਥਾਰਟिटीज ਬਨਵਾਏਗੀ ਵੀ ਵਿਲ ਕੋਆਪਰੇਟ ਇਨ ਫਿਊਚਰ ਐਸ ਕਿੰਨੇ ਹੋਰ ਕੇਸ ਜਿਹੜੇ ਹੈਗੇ ਉਹ ਹੈਗੇ ਐਸ ਤਰ੍ਹਾਂ ਦੱਸਣਾ ਮੁਸ਼ਕਲ ਹੈ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਿਵਲ ਅਥਾਰਟिटीज ਵੱਲੋਂ ਹੁਕਮ ਆਉਣਗੇ ਅਸੀਂ ਉਹਦੀ ਪਾਲਣਾ ਕਰਾਂਗੇ ਜੀ ਥੈਂਕ ਯੂ ਥੈਂਕ ਯੂ